ਬੈਂਕ ਘੁਟਾਲਿਆਂ ਵਿੱਚ ਇੱਕ ਹੋਰ ਨਾਮ ਜੁੜ ਗਿਆ ਹੈ ਸੰਗਰੂਰ ਦੀ SBI branch ਦਾ, ਜਿੱਥੇ 1 ਕਰੋੜ ਤੋਂ ਵੱਧ ਦੀ ਠੱਗੀ ਮਾਰਨ ਵਾਲੇ ਕੋਈ ਹੋਰ ਨਹੀਂ ਬਲਕਿ ਬੈਂਕ ਦਾ ਸਾਬਕਾ ਚੀਫ ਮੈਨੇਜਰ ਅਤੇ ਕਲਰਕ ਹੈ। ਇਹਨਾਂ ਦੋਵਾਂ ਦੇ ਸਣੇ ਕੁੱਲ 5 ਲੋਕਾਂ ਤੇ ਫਰਾਡ ਦਾ ਮਾਮਲਾ ਦਰਜ ਹੋ ਗਿਆ। ਜਾਣਕਾਰੀ ਦੇ ਮੁਤਾਬਕ ਇਹਨਾਂ ਨੇ 1 ਅਪ੍ਰੈਲ 2016 ਤੋਂ 6 ਦਸੰਬਰ 2017 ਤੱਕ 1,10,18,313 ਰੁਪਏ ਦੀ ਧੋਖਾਧੜੀ ਕੀਤੀ ਹੈ। ਇਸ ਗੋਰਖ ਧੰਦੇ ਵਿੱਚ ਕਲਰਕ ਨੇ ਆਪਣੇ ਭਰਾ ਦੇ ਨੌਕਰ ਨੂੰ ਸ਼ਾਮਲ ਕੀਤਾ। ਨੌਕਰ ਦੀ ਪਤਨੀ, ਪੁੱਤਰ ਅਤੇ ਕੁੜੀ ਦੇ ਖਾਤੇ ਵਿੱਚ ਮੋਟੀ ਟ੍ਰਾਂਜੈਕਸ਼ਨ ਕੀਤੀ ਗਈ।
ਇਹ ਬੇਸਿਕਲੀ ਫਿਲਹਾਲ ਤਾਂ ਇਹੀ ਹੈ ਜੀ, ਪੰਜ ਮੁਕੱਦਮਾ, ਪੰਜ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਜਿਸ 'ਚੋਂ ਦੋ ਮੀਆਂ ਬੀਬੀ ਸੁਨੀਲ ਗੁਪਤਾ ਤੇ ਮੀਨਾਕਸ਼ੀ, ਸੌਰੀ, ਸੁਨੀਲ ਜੈਨ ਤੇ ਮੀਨਾਕਸ਼ੀ ਜੈਨ ਪੁਲਿਸ ਨੇ ਅਰੈਸਟ ਕਰ ਲਿਆ। ਅੱਜ ਉਹਨਾਂ ਦਾ ਅਸੀਂ ਰਿਮਾਂਡ ਲੈ ਰਹੇ ਹਾਂ। ਇਹਦੇ 'ਚ ਜਿਹੜਾ ਪ੍ਰਾਈਮਾ ਫੇਸੀ ਬੈਂਕ ਨੇ ਸਾਨੂੰ ਲਿਖ ਕੇ ਭੇਜਿਆ ਹੈ, 1,10,18,314 ਰੁਪਏ 73 ਪੈਸੇ ਦਾ ਇਹਨਾਂ ਵੱਲੋਂ ਫਰਾਡ ਕੀਤਾ ਦੱਸਿਆ ਗਿਆ ਹੈ। ਬਾਕੀ ਅਸੀਂ ਇਨਕੁਆਇਰੀ ਪੜਤਾਲ ਕਰ ਰਹੇ ਹਾਂ, ਇਨਵੈਸਟੀਗੇਸ਼ਨ 'ਚ ਜਿਹੜੇ ਜਿਹੜੇ ਪਹਿਲੂ ਹੋਣਗੇ, ਹਰ ਪਹਿਲੂ ਤੇ ਇਨਵੈਸਟੀਗੇਸ਼ਨ ਕੀਤੀ ਜਾਵੇਗੀ। ਇਹਨਾਂ ਦੇ ਵਿੱਚ ਇੱਕ ਹੀ ਹੈਗਾ ਸੀਗਾ ਜੀ ਜਿਹੜਾ ਸੁਨੀਲ ਜੈਨ, ਇਹ ਬੈਂਕ ਦਾ EMPLOYEE ਹੈ। ਇੱਕ ਇਹਨਾਂ ਦੇ ਵਿੱਚ ਮੈਨੇਜਰ ਸੀ, ਉਹ ਰਿਟਾਇਰਮੈਂਟ ਲੈ ਕੇ ਜਾ ਚੁੱਕਿਆ ਹੈ, ਵਲੰਟਰਲੀ ਉਹਨੇ ਰਿਟਾਇਰਮੈਂਟ ਲੈ ਲਈ ਹੈ, ਉਹਦਾ ਨਾਮ ਸੁਰਿੰਦਰਪਾਲ ਸਿੰਘ ਹੈ। ਬਾਕੀ ਇਹ ਜਿਹੜਾ ਪ੍ਰਗਟ ਸਿੰਘ ਹੈ, ਇਹ ਇੱਕ ਇਹਨਾਂ ਨੇ ਅਕਾਊਂਟ ਜਨਰੇਟ ਕੀਤਾ ਹੈ। ਇੱਕ ਰੀਟਾ ਹੈ, ਉਹ ਇਹ ਕਨਫਰਮ ਕਰ ਰਹੇ ਵੀ ਇਨਵੈਸਟੀਗੇਸ਼ਨ 'ਚ ਆਊਗਾ ਵੀ ਇਹ ਇਨਰੋਲਡ ਆ। ਫਿਲਹਾਲ ਇਹੀ ਪਤਾ ਲੱਗ ਰਿਹਾ ਵੀ ਉਹ ਉੱਥੇ ਕਲਾਸ 4 ਦਾ ਕੰਮ ਕਰਦੇ, ਕੀ ਇਹ ਰੈਗੂਲਰ EMPLOYEE ਹੈ ਕਿ ਨਹੀਂ, ਇਹਦੇ ਬਾਰੇ ਫਾਈਲ ਤੇ ਨਹੀਂ ਆਈ ਕੋਈ ਗੱਲ।
ਡੀਐਸਪੀ ਸੰਗਰੂਰ ਸੰਦੀਪ ਵਡੇਰਾ ਨੇ ਦੱਸਿਆ ਕਿ ਸਸਪੈਂਡ ਕੀਤੇ ਕਲਰਕ ਸੁਨੀਲ ਜੈਨ ਅਤੇ ਮੀਨਾਕਸ਼ੀ ਜੈਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਨੇ ਪ੍ਰਧਾਨ ਮੰਤਰੀ ਰੋਜ਼ਗਾਰ ਯੋਜਨਾ ਦੀ ਸਕੀਮ ਦੇ ਤਹਿਤ ਬੇਰੁਜ਼ਗਾਰਾਂ ਦੇ ਨਾਂ ਤੇ ਘੋਟਾਲਾ ਕੀਤਾ।
ਅਜੇ ਦੋਵਾਂ ਨੂੰ ਹੀ ਕੀਤਾ ਹੈ, ਸੁਨੀਲ ਜੈਨ ਔਰ ਮੀਨਾਕਸ਼ੀ ਨੂੰ, ਉਹਦੀ ਵਾਈਫ ਹੈ, ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈ। ਅੱਗੇ ਇਨਵੈਸਟੀਗੇਸ਼ਨ ਚੱਲੂਗੀ, ਜੋ ਜੋ ਫੈਕਟ ਸਾਹਮਣੇ ਆਉਣਗੇ ਤੁਹਾਨੂੰ ਨਾਲ ਨਾਲ ਬਰੀਫ ਕਰਦੇ ਹਾਂ। ਇਹ ਬੇਸਿਕਲੀ ਜਿਹੜਾ ਉਹ ਇਨਕੁਆਇਰੀ ਆਫੀਸਰ ਨੇ ਆਪਣੀ ਪੜਤਾਲ ਦੇ ਵਿੱਚ ਦੱਸਿਆ ਹੈ ਕਿ ਇਹਨਾਂ ਨੇ ਗਲਤ ਡਾਕੂਮੈਂਟੇਸ਼ਨ ਕਰਕੇ ਯੋਜਨਾ ਹੈ ਪ੍ਰਧਾਨ ਮੰਤਰੀ EMPLOYMENT generation programme ਕੋਈ ਹੈ, ਉਹਦੇ ਤਹਿਤ ਅਨਇੰਪਲੋਇਡ ਜਿਹੜੇ ਬੱਚੇ ਆ ਉਹਨਾਂ ਨੂੰ ਇਹ ਫੈਸਿਲਿਟੀ ਪ੍ਰੋਵਾਈਡ ਕੀਤੀ ਗਈ ਹੈ। ਉਹਦੇ ਵਿੱਚ ਇਹ ਕਿਉਂਕਿ ਆਲਰੇਡੀ ਇਹ ਜਿਹੜੀ ਲੇਡੀ ਦੇ ਨਾਂ ਤੇ ਲੋਨ ਹੋਇਆ, ਉਹ ਆਲਰੇਡੀ ਉਸ ਅਕਾਊਂਟ ਉਸ ਬੈਂਕ ਦੇ ਵਿੱਚ ਹੀ ਹੈ, ਇੱਕ ਫਰਮ ਹੋਲਡ ਕਰ ਰਹੀ ਹੈ ਗੋਵਰਧਨ ਵਾਇਰ ਦੇ ਨਾਂ ਦੇ ਉੱਤੇ। ਉਹ ਇਹਨੇ ਇੱਕ ਹੋਰ ਜਨਰੇਟ ਕਰਕੇ ਉਹ ਲੋਨ ਨੂੰ ਦੀ ਫੈਸਿਲਿਟੀ ਅਵੇਲ ਕੀਤੀ ਹੈ।
ਉਧਰ ਦੋਸ਼ੀ ਕਲਰਕ ਸੁਨੀਲ ਜੈਨ ਆਪਣੇ ਆਪ ਨੂੰ ਬੇਕਸੂਰ ਦੱਸ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਇਹ ਸਭ ਕੁਝ ਚੀਫ ਮੈਨੇਜਰ ਦੇ ਇਸ਼ਾਰੇ ਤੇ ਹੋ ਰਿਹਾ ਹੈ।
ਇਹ ਜਿਹੜਾ ਚੀਫ ਮੈਨੇਜਰ ਹੈ, ਇਹ ਮੇਰੇ ਖਿਲਾਫ ਹੈ ਜੀ, ਠੀਕ ਹੈ। ਯੂਨੀਅਨ ਦਾ ਸਾਰਾ ਰੋਲ ਹੈਗਾ। ਇਹ ਬੈਂਕ ਦੇ ਮਰਜ ਹੋਣ ਤੋਂ ਬਾਅਦ ਇਹ ਮੇਰੇ ਤੇ ਐਲੀਗੇਸ਼ਨ ਲਗਾ ਕੇ ਮੇਰੇ ਨਾਲ ਇਹ ਇਸ ਤਰ੍ਹਾਂ ਦਾ ਉਹ ਕਰ ਰਿਹਾ ਹੈ। ਮੈਂਨੇ ਪੈਸੇ ਕੋਈ ਨਹੀਂ ਕਢਵਾਏ ਹੈਗੇ ਸਰ।
ਤੁਹਾਡੇ ਅਕਾਊਂਟ 'ਚ ਇਹ ਟ੍ਰਾਂਜੈਕਸ਼ਨਾਂ ਹੋਈਆਂ ਨੇ?
ਸਰ, ਉਹ ਸਾਰੇ ਮੈਂ ਜਦੋਂ ਮੈਨੂੰ ਮੌਕਾ ਮਿਲੂਗਾ, ਮੈਂ ਪ੍ਰੂਵ ਕਰਨ ਦਾ ਸਬੂਤ ਕਰੂੰਗਾ ਜੀ, ਸਾਰੇ ਸਬੂਤ ਦਊਂਗਾ।
ਕਿਹੜੀ ਪੋਸਟ ਤੇ ਤੁਸੀਂ?
ਮੈਂ ਕਲਰਕ ਹਾਂ।
ਕੀ ਨਾਮ ਹੈ?
ਸੁਨੀਲ ਜੈਨ ਜੀ।
ਤੁਹਾਨੂੰ ਜਾਣ ਕੇ ਫਸਾਇਆ ਗਿਆ ਹੈਗਾ?
ਮੈਂ ਜਾਣ ਕੇ ਫਸਾਇਆ ਗਿਆ ਹੈ, ਕਿਉਂਕਿ ਇਹਨੇ ਮੇਰੇ ਤੇ ਐਲੀਗੇਸ਼ਨ ਲਗਾਇਆ ਕਿ ਇਹ ਛੁੱਟੀਆਂ ਦਿੰਦਾ ਸੀਗਾ ਸਟਾਫ ਨੂੰ, ਤੇ ਜਦੋਂ ਪੁਰਾਣਾ ਸਟੇਟ ਬੈਂਕ ਪਟਿਆਲਾ ਸੀਗਾ ਤੇ ਲੀਵ ਰਿਕਾਰਡ ਇਹ ਮੇਨਟੇਨ ਕਰਦਾ ਸੀਗਾ, ਜਦ ਕਿ ਸਾਰਾ ਲੀਵ ਰਿਕਾਰਡ ਸਾਰਾ ਚੈੱਕ ਕਰ ਲੈਣੇ, ਸਭ ਕੁਝ ਕਰ ਲਿਆ। ਜੋ ਇਹਨਾਂ ਨੇ ਦਰਖਾਸਤ ਦਿੱਤੀ ਹੈਗੀ ਆ, ਉਹ ਮੇਰੇ ਕੋਲ ਮੇਰੇ 1 ਕਰੋੜ ਦੇ ਲੋਨ ਜਿਹੜੇ ਹੈਗੇ ਆ, ਉਹ ਮੈंने ਏਸੀ ਬੈਂਕ ਤੋਂ ਲਿੱਤੇ ਹੋਏ ਨੇ, ਉਹ ਵੀ ਮੇਰੇ ਪੇ ਕਰਨ ਜੋਗੇ ਨੇ। ਹਾਂਜੀ, ਇਹ ਸਰ ਜਿਹੜਾ ਆਪਣਾ ਇੰਦਰਬੀਜੀਤ ਸਿੰਘ ਜਿਹੜਾ ਚੀਫ ਮਿਨਿਸਟਰ ਨਵਾਂ ਆਇਆ ਹੈਗਾ ਸਰ, ਕਿਉਂਕਿ ਇਹਨਾਂ State Bank of Patiala, State Bank of India ਦੇ ਆਪਸ ਦੇ ਵਿੱਚ ਲਾਗ ਡਾਟ ਹੈ ਜੀ। ਸਾਰੇ ਸਟਾਫ ਨੇ ਬਦਲੀ ਕਰਾ ਦਿੱਤਾ, ਇੱਕ ਇੱਕ ਬੰਦਾ ਇਹਨੇ ਬਦਲੀ ਕਰਾ ਦਿੱਤਾ ਤੇ ਆਪਣੇ ਮਨਮਾਨੀ ਕਰਨਾ ਚਾਹੁੰਦਾ ਇਹ ਸਾਰੇ।
ਖੈਰ, ਪ੍ਰਧਾਨ ਮੰਤਰੀ ਰੋਜ਼ਗਾਰ ਯੋਜਨਾ ਦੀ ਸਕੀਮ ਨੂੰ ਰਗੜਾ ਲਾਉਣ ਵਾਲੇ ਇਹ ਬੈਂਕ ਕਰਮਚਾਰੀ ਕਾਨੂੰਨ ਦੇ ਮੁਜਰਮ ਬਣ ਚੁੱਕੇ ਨੇ। ਇਹਨਾਂ ਤੇ ਇਲਜ਼ਾਮ ਤਾਂ 1 ਕਰੋੜ ਦੇ ਕਰੀਬ ਲੱਗ ਰਿਹਾ, ਪਰ ਇਸ ਘੋਟਾਲੇ ਨੇ ਪੰਜਾਬ ਨੂੰ ਵੀ ਬੈਂਕ ਦੇ ਘੋਟਾਲਿਆਂ ਦੀ ਚਰਚਾ ਵਿੱਚ ਲੈ ਆਂਦਾ। ਸੰਗਰੂਰ ਤੋਂ ਸੰਜੀਵ ਗੋਇਲ, D5 channel Punjabi.